ਅਗਲੀ ਗੱਲ ਕਰੀਏ ਆਪਾਂ ਮੋਦੀ ਸਾਹਿਬ ਤੋਂ। ਪਿਛਲੇ ਦਿਨਾਂ ਦੇ ਵਿੱਚ ਆਪਾਂ ਚਰਚਾ ਕੀਤੀ ਸੀ ਖਬਰ ਦੇ ਵਿੱਚ ਕਿ ਆਰਐਸਐਸ ਜਿਹੜੀ ਉਹ ਮੋਦੀ ਸਾਹਿਬ ਦੇ ਨਾਲ ਖਾਸੀ ਨਾਰਾਜ਼ ਚੱਲ ਰਹੀ ਹੈ, ਨਾ ਸਿਰਫ ਇਹਨਾਂ ਦੇ ਨਾਲ ਬਲਕਿ ਇਹ ਜਿਹੜੇ ਮੂਹਰਲੀ ਕਤਾਰ ਦੀ ਇਸ ਟਾਈਮ ਲੀਡਰਸ਼ਿਪ ਹੈ। ਭਗਵਾਂ ਪਾਇਆ ਉਹਨਾਂ ਨੇ ਜਦੋਂ ਲਾਲ ਕਿਲੇ ਦੇ ਉੱਤੇ ਭਾਸ਼ਣ ਦੇਣਾ ਸੀਗਾ ਪੰਦਰਾਂ ਅਗਸਤ ਦਾ, ਤੇ ਆਰਐਸਐਸ ਦਾ ਗੁਣਗਾਨ ਕਰਦੇ ਨਜ਼ਰ ਆਏ ਨੇ ਮੋਦੀ ਸਾਹਿਬ।
ਪ੍ਰਵੀਨ ਜੀ, ਨਰਿੰਦਰ ਮੋਦੀ ਇੱਕੋ ਇੱਕ ਅਜਿਹੇ ਪ੍ਰਧਾਨ ਮੰਤਰੀ ਨੇ ਜਿਨ੍ਹਾਂ ਦੀ ਇਕੱਲੀ ਜ਼ੁਬਾਨ ਰਾਹੀਂ ਬੋਲੀ ਗਈ ਗੱਲਾਂ ਦੇ ਅਰਥ ਨਹੀਂ ਹੁੰਦੇ, ਉਹਨਾਂ ਦੀ ਚਾਲ ਢਾਲ ਦੇ, ਉਹਨਾਂ ਦੇ ਅੰਦਾਜ਼ ਦੇ, ਉਹਨਾਂ ਦੇ ਪਹਿਰਾਵੇ ਦੇ ਉਹ ਵੀ ਕੁਝ ਕਹਿ ਰਹੀਆਂ ਹੁੰਦੀਆਂ ਨੇ।
ਜੀ ਹੂੰ ਹੂੰ ਸਹੀ ਹੈ।
ਉਹ ਤਰੀਕੇਕਾਰ ਨਾਲ ਆਉਂਦੇ ਨੇ। ਜੇ ਕਿਸਾਨ ਅੰਦੋਲਨ ਦੇ ਹਵਾਲੇ ਨਾਲ ਵਾਪਸ ਲੈਣੇ ਆ ਤਿੰਨ ਖੇਤੀ ਕਾਨੂੰਨ ਤਾਂ ਹਰਾ ਪਰਨਾ ਪਾ ਕੇ ਆ ਜਾਓ,
ਹੂੰ
ਹੈਂ, ਤੇ ਜੇ ਹੁਣ ਅੱਜ ਭਗਵਾ ਪੱਗ ਪਾ ਕੇ ਆਏ, ਭਗਵੀ ਜੈਕਟ ਪਾ ਕੇ ਆਏ, ਤਾਂ ਉਹਦਾ ਅਰਥ ਸੀ।
ਜੀ।
ਔਰ ਉਹ ਅਰਥ ਉਹਨਾਂ ਨੇ ਸਪਸ਼ਟ ਵੀ ਕੀਤਾ ਆਪਣੀ ਭਾਸ਼ਣ 'ਚ, ਆਪਣੀ ਤਕਰੀਰ 'ਚ।
ਹੂੰ ਹੂੰ
ਲਾਲ ਕਿਲੇ ਦੀ ਫਸੀਲ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇੱਕ ਸੌ ਤਿੰਨ ਮਿੰਟ ਬੋਲੇ,
ਜੀ,
ਮਤਲਬ ਲਗਭਗ ਦੋ ਘੰਟਿਆਂ ਦੇ ਨੇੜੇ ਚਲਾ ਗਿਆ ਵਕਫਾ।
ਠੀਕ ਹੈ।
ਤਿੰਨ ਘੰਟਿਆਂ ਦੇ, ਮਤਲਬ ਇੱਕ ਇੱਕ ਸੌ ਤਿੰਨ ਮਿੰਟ ਦੇ ਉਹਨਾਂ ਦੇ ਭਾਸ਼ਣ ਦੇ ਵਿੱਚ ਦੇਸ਼ ਨੂੰ ਅਗਲਾ ਵਿਜ਼ਨ ਕਿਤੇ ਲੱਭਿਆ ਨਹੀਂ।
ਹੂੰ
ਨਹੀਂ ਮੰਨਿਆ ਜਾਂਦਾ ਹੁੰਦਾ ਕਿ ਲਾਲ ਕਿਲੇ ਤੋਂ ਸਰਕਾਰ ਆਪਣੇ ਸਮੇਂ ਦੀ ਗੱਲ ਨਹੀਂ ਕਰੂਗੀ, ਮੁਲਕ ਆਉਣ ਵਾਲੇ ਸਮੇਂ ਦੀ ਗੱਲ ਕਰੂਗੀ
ਹੂੰ ਹੂੰ ਹੂੰ
ਕਿ ਅਗਲੇ ਦਸ ਸਾਲਾਂ 'ਚ ਅਸੀਂ ਇੱਥੇ ਹੋਵਾਂਗੇ, ਅਗਲੇ ਪੰਦਰਾਂ ਸਾਲਾਂ 'ਚ ਆਹ ਹੋਊਗਾ, ਅਗਲੇ ਵੀਹ ਸਾਲਾਂ 'ਚ ਇਹ ਹੋ ਜਾਊਗਾ, ਕੁਝ ਅਜਿਹਾ ਰੋਡ ਮੈਪ ਜਾਂ ਜੋ ਕੁਝ ਪਿੱਛੋਂ ਤੁਰਿਆ ਹੁੰਦਾ ਉਹਦਾ ਹਵਾਲੇ ਨਾਲ ਕਿਆ ਕੁਝ ਹੋ ਗਿਆ।
ਜੀ। ਹੂੰ
ਠੀਕ ਹੈ, ਜੀਐਸਟੀ ਦਾ ਜ਼ਿਕਰ ਕੀਤਾ, ਛੂਟ ਦਿਆਂਗੇ ਜੀ, ਦੀਵਾਲੀ ਤੇ ਗਿਫਟ ਦਿਆਂਗੇ, ਤੋਹਫਾ ਦਿਆਂਗੇ, ਠੀਕ ਹੈ, ਹੋ ਸਕਦਾ ਸਲੈਬ ਘਟਾ ਦਿਓ, ਤਿੰਨ ਕਰ ਦਿਓ, ਦੋ ਕਰ ਦਿਓ, ਹੋ ਸਕਦਾ ਉਹਦੀ ਦਰ ਘਟਾ ਦਿਓ, ਪਰ ਸੂਬਿਆਂ ਨੂੰ ਜਿਹੜੇ ਠੂਠੇ ਫੜਾਏ ਨੇ ਜੀ, ਉਹਨਾਂ ਦੀ ਪੈਸੇ ਕਰਕੇ ਉਹਨਾਂ ਨੂੰ ਮੰਗਣ ਲਈ ਮੂਹਰੇ ਖੜਾਇਆ, ਉਹਦਾ ਵੀ ਕਦੇ ਦੱਸ ਦਿਓ।
ਹੂੰ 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 ਜੀ ਜੀ ਸਹੀ ਹੈ।
ਫਿਰ ਜੀ ਰੁਜ਼ਗਾਰ ਦਿਆਂਗੇ ਜੀ, ਇੰਨੇ ਰੁਜ਼ਗਾਰ ਪੈਦਾ ਹੋ ਜਾਣਗੇ। ਰੁਜ਼ਗਾਰ ਤਾਂ ਪਹਿਲਾਂ ਵੀ ਤੁਸੀਂ ਜਦੋਂ ਪੰਦਰਾਂ ਪੰਦਰਾਂ ਲੱਖ ਖਾਤਿਆਂ 'ਚ ਪਾਉਣੇ ਸੀ ਜਦ ਵੀ ਗੱਲ ਕਰਦੇ ਸੀ ਕਰੋੜਾਂ ਦੇ ਰੁਜ਼ਗਾਰਾਂ ਦੀ।
ਹੂੰ ਸਹੀ।
ਚਲੋ ਇਹ ਪੈਰਲਲ ਕੀਤੀਆਂ ਉਹਨਾਂ ਨੇ, ਪਰ ਜਿਹੜਾ ਪਹਿਰਾਵਾ ਸੀ ਉਹਨਾਂ ਦਾ, ਪ੍ਰਵੀਨ ਜੀ, ਭਗਵਾ ਰੰਗ ਸੰਨਿਆਸ ਦਾ, ਸਨਾਤਨ ਦਾ ਪ੍ਰਤੀਕ ਰਿਹਾ, ਇਹ ਸਨਮਾਨ ਦਾ ਪ੍ਰਤੀਕ ਰਿਹਾ।
ਹੂੰ
ਪਰ ਨਰਿੰਦਰ ਮੋਦੀ ਜੀ ਉਹਨਾਂ ਨੇ ਇਸ ਰੰਗਾਂ ਨੂੰ ਵੀ, ਜਾਂ ਬੀਜੇਪੀ ਆਰਐਸਐਸ ਨੇ ਇਹਨਾਂ ਰੰਗਾਂ ਨੂੰ ਵੀ ਫਿਰਕੂਵਾਦ ਦਾ ਨਾਂ ਦੇ ਉੱਤੇ ਚਰਚਾ ਹੋਣ ਲਈ ਮਜਬੂਰ ਕਰਤਾ।
ਹੂੰ ਖਾਸ ਸੋਚ, ਖਾਸ ਏਜੰਡੇ ਦੇ ਰੰਗ ਬਣਾਤਾ।
ਇਸ ਇਸ ਨੂੰ ਫਿਰਕੂ ਰੰਗ ਕਿਉਂ ਮੰਨਿਆ ਜਾਣ ਲੱਗ ਪਿਆ?
ਹੂੰ
ਜੇ ਆਪਾਂ ਉਹਨਾਂ ਦਸ ਲੱਖ ਲੋਕਾਂ ਦੀ ਗੱਲ ਕਰਦੇ ਹਾਂ
ਜੀ,
ਤੇ ਅੱਜ ਇੱਕ ਵਾਰ ਫੇਰ ਅਜਿਹਾ ਮਾਹੌਲ ਹੈ ਕਿ ਦੇਸ਼ ਦੀ ਘੱਟ ਗਿਣਤੀ, ਪਰ ਘੱਟ ਗਿਣਤੀਆਂ 'ਚ ਬਹੁ ਗਿਣਤੀ ਮੁਸਲਮਾਨ ਧਿਰ, ਮੈਂ ਕਹਿੰਦਾ ਲੱਖ ਖਾਮੀਆਂ ਉਹਨਾਂ 'ਚ ਹੋਣਗੀਆਂ, ਲੱਖ ਖਾਮੀਆਂ। ਕਿਹੜੇ ਧਰਮ 'ਚ ਚੰਗੇ ਲੋਕ ਨਹੀਂ, ਕਿਹੜੇ ਧਰਮ 'ਚ ਮਾੜੇ ਲੋਕ ਨਹੀਂ।
ਮਾੜੇ ਲੋਕ, ਸਹੀ ਹੈ।
ਪਰ ਸਰਕਾਰ ਦਾ ਤਰੀਕਾ ਕਾਰ ਤਾਂ ਨਹੀਂ ਹੋਣਾ ਚਾਹੀਦਾ ਨਾ ਕਦੇ ਕਿ ਕਿਸੇ ਨਾਲ ਵਿਤਕਰਾ। ਤੇ ਜੇ ਤੁਸੀਂ ਅੱਜ ਇਸ ਮਨਸ਼ਾ ਨਾਲ ਅੱਗੇ ਵਧ ਰਹੇ ਹੋ ਕਿ ਹਾਂ ਜੀ ਉਹਨਾਂ ਨੂੰ ਪਰੇ ਕਰਕੇ ਦੇਸ਼ ਨੂੰ ਇੱਕੋ ਰੰਗ 'ਚ ਰੰਗਣਾ ਹੈ,
ਹੂੰ
ਤੇ ਇਹਦਾ ਮਤਲਬ ਉਹ ਦਸ ਲੱਖ ਮਾਰਨ 'ਚ ਵੀ ਤੁਹਾਡੀ ਉਹੀ ਮਨਸ਼ਾ ਹੈਗੀ ਸੀ ਵਿੱਚ।
ਹੂੰ
ਫਿਰ ਦਿੱਲੀ 'ਚ ਜੋ ਸਿੱਖ ਕਤਲੇਆਮ ਹੋਇਆ ਉਹਦੇ ਵਿੱਚ ਵੀ ਉਹ ਮਨਸ਼ਾ ਹੈਗੀ ਸੀ ਕਿਤੇ ਇੱਕੋ ਰੰਗ ਵਾਲੀ।
ਜੀ। ਹੂੰ
ਫਿਰ ਇਹਦੇ ਤੇ ਸਵਾਲ ਕਿਉਂ ਨਹੀਂ ਉੱਠਣਗੇ?
ਹੂੰ ਬਿਲਕੁਲ ਉੱਠਣਗੇ।
ਤੇ ਤੁਸੀਂ ਭਗਵਾ ਪਾਇਆ ਤੇ ਫਿਰ ਆਰਐਸਐਸ ਦਾ ਲਾਲ ਕਿਲ੍ਹੇ ਦੀ ਫਸੀਲ ਤੋਂ ਗੁਣਗਾਨ ਕੀਤਾ, ਉਹ ਸਰਕਾਰੀ ਤੇ ਰਹਿ ਜੇ।
ਹੂੰ
ਤੁਸੀਂ ਸਰਕਾਰ ਹੋ,
ਬਿਲਕੁਲ।
ਉਹ ਸਰਕਾਰੀ ਯੋਜਨਾ ਚਲਾਉਂਦੇ ਨੇ ਜੀ ਕੋਈ
ਹੂੰ ਕਿ ਸੰਵਿਧਾਨਕ ਉਹਦੇ ਕੋਲੇ ਪਾਵਰ ਹੈ।
ਕੋਈ ਸਰਕਾਰ।
ਜੀ।
ਤੇ ਜੇ ਆਜ਼ਾਦੀ ਦੇ ਇਤਿਹਾਸ ਦੇ ਪੰਨਿਆਂ 'ਚ ਜਾ ਕੇ ਦੇਖੋਗੇ
ਹੂੰ ਹੂੰ
ਤਾਂ ਉਹ ਅੰਗਰੇਜ਼ਾਂ ਵਾਲੇ ਪਾਲੇ 'ਚ ਖੜੇ, ਮਾਫੀਆਂ ਮੰਗਣ ਵਾਲੇ ਖੇਤਰ 'ਚ ਖੜੇ, ਉਹਨਾਂ ਦੀ ਕਤਾਰਬੰਦੀ 'ਚ ਖੜੇ ਨਜ਼ਰ ਆਉਂਦੇ ਸੀ। ਇਹਨਾਂ ਲਈ ਤੁਸੀਂ ਸਾਵਰਕਰ ਤੋਂ ਲੈ ਕੇ ਜੇ ਉਹ ਜਿਨ੍ਹਾਂ ਨੂੰ ਕਦੇ ਬੁਲਬੁਲ ਬਣ ਕੇ ਉੱਡ ਗਏ ਜੀ, ਕਦੇ ਆਹ ਕਰਦੇ ਸੀ ਜੀ, ਅੱਜ ਕੱਲ੍ਹ ਉਹਨਾਂ ਦੀਆਂ ਸਰਕਾਰੀ ਅਦਾਰਿਆਂ 'ਚ ਦੇਸ਼ ਭਗਤਾਂ ਵਜੋਂ, ਕੁਰਬਾਨੀਆਂ ਵਜੋਂ ਤਸਵੀਰਾਂ ਨੇ।
ਹੂੰ ਜੀ।
ਫਿਰ ਉਹ ਇਤਿਹਾਸ ਦੇ ਬੋਲਦੇ ਨੇ ਜਾਂ ਤੁਸੀਂ ਝੂਠ ਬੋਲਦੇ ਹੋ?
ਹੂੰ
ਇਹ ਇਸ ਸਵਾਲ ਦਾ ਜਵਾਬ ਕਦੋਂ ਦੇਣਾ?
ਜੀ ਜੀ।
ਫਿਰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਆਜ਼ਾਦ ਭਾਰਤ ਦੇ ਵਿੱਚ ਆਰਐਸਐਸ ਕਿਸੇ ਸਮੇਂ ਬੈਨ ਰਹੀ ਹੈ,
ਹੂੰ ਹੂੰ ਬਿਲਕੁਲ।
ਫਿਰ ਉਹ ਜੇ ਉਹ ਬੈਨ ਸੀ ਤਾਂ ਫਿਰ ਉਹ ਦੇਸ਼ ਦੀ ਆਜ਼ਾਦੀ ਦੇ ਵਿੱਚ ਜਾਂ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਦਾ ਜ਼ਿਕਰ ਕਿੱਥੋਂ ਆ ਗਿਆ?
ਹੂੰ
ਜੇ ਮੈਂ ਪੰਜਾਬ ਦੇ ਸਿੱਖ ਇਤਿਹਾਸ ਦੇ ਹਵਾਲੇ ਨਾਲ ਦੇਖਾਂ ਤਾਂ ਇਹਨਾਂ ਦੇ ਖਿਲਾਫ ਤਾਂ ਹੁਕਮਨਾਮਾ ਤੱਕ ਜਾਰੀ ਹੋ ਗਿਆ ਸੀ।
ਹੂੰ
ਜੇ ਮੈਂ ਇਹਨਾਂ ਦੇ ਹੈੱਡਕੁਆਟਰ ਨੂੰ ਦੇਖਾਂ ਤਾਂ ਆਜ਼ਾਦ ਭਾਰਤ ਦੇ ਵਿੱਚ ਵੀ ਤਿਰੰਗਾ ਲਹਿਰਾਇਆ ਨਹੀਂ ਇਹਨਾਂ ਨੇ ਸਾਲਾਂ ਦਰ ਸਾਲ।
ਹੂੰ
ਫਿਰ ਦੇਸ਼ ਭਗਤੀ ਵਾਲਾ ਕਿਹੜਾ ਅਜਿਹਾ ਮਤਲਬ ਕਿ ਨਵਾਂ ਝੰਡਾ ਗੱਡਤਾ ਕਿ ਜੀ ਲਾਲ ਕਿਲ੍ਹੇ ਦੀ ਫਸੀਲ ਤੋਂ ਉਚੇਚੇ ਤੌਰ ਤੇ ਪ੍ਰਧਾਨ ਮੰਤਰੀ ਜੀ ਨੂੰ ਜ਼ਿਕਰ ਕਰਨਾ ਪਵੇ।
ਹੂੰ
ਕਹਿੰਦੇ ਜੀ ਸੌ ਸਾਲ ਸੌ ਸਾਲ ਦੀ ਹੋ ਗਈ ਆਰਐਸਐਸ,
ਜੀ।
ਪਹਿਲੀ ਵਾਰ ਹੈ ਸ਼ਾਇਦ ਲਾਲ ਕਿਲ੍ਹੇ ਦੀ ਫਸੀਲ ਤੋਂ ਕਿਸੇ ਪ੍ਰਧਾਨ ਮੰਤਰੀ ਨੇ ਆਰਐਸਐਸ ਦਾ ਜ਼ਿਕਰ ਕੀਤਾ ਹੋਵੇ, ਇੰਜ ਗੁਣਗੁਣ ਖਾਨ ਕੀਤਾ ਹੋਵੇ।
ਸਹੀ।
ਜੇ ਇੰਨਾ ਹੀ ਯੋਗਦਾਨ ਸੀ ਤਾਂ ਵਾਜਪਾਈ ਦੇ ਭਾਸ਼ਣਾਂ 'ਚ ਕਿਉਂ ਨਹੀਂ ਆਇਆ?
ਹੂੰ
ਤਾਂ ਤੁਹਾਡੇ ਪਿਛਲੇ ਦਸ ਭਾਸ਼ਣਾਂ 'ਚ ਕਿਉਂ ਨਹੀਂ ਆਇਆ?
ਹੂੰ
ਮਤਲਬ ਜੇਕਰ ਹੁਣ ਮੈਂ ਤਾਂ ਹੀ ਕਿਹਾ ਕਿ ਮੋਦੀ ਜੀ ਦੇ ਪਹਿਰਾਵੇ ਦੇ, ਅੰਦਾਜ਼ ਦੇ, ਬਿਆਨ ਦੇ ਸਭ ਦੇ ਅਰਥ ਹੁੰਦੇ ਨੇ,
ਹੂੰ
ਤੇ ਜੇ ਅਰਥ ਸਮਝਣੇ ਆ ਕਿ ਆਪਣੀ ਕੁਰਸੀ ਬਚਾਉਣ ਲਈ ਗੁਣਗਾਨ ਹੈ,
ਜੀ ਜੀ ਸਹੀ ਹੈ।
ਕਿ ਪਾਰਟੀ ਦੇ ਅੰਦਰ ਜੋ ਸਥਿਤੀ ਬਣੀ ਹੋਈ ਹੈ ਆਰਐਸਐਸ ਭਾਗਵਤ ਨੂੰ ਖੁਸ਼ ਕਰ ਰਹੇ ਨੇ ਜਾਂ ਉਹ ਤੋਂ ਆਉਣ ਵਾਲੇ ਅਗਲੇ ਮੁਖੀ ਨੂੰ ਖੁਸ਼ ਕਰ ਰਹੇ ਨੇ?
ਹੂੰ ਉਹਨੂੰ ਕੰਟਰੋਲ। ਸਹੀ ਹੈ।
ਕਿਉਂਕਿ ਮੋਹਨ ਭਾਗਵਤ ਜੀ ਪਚੱਤਰ ਸਾਲ ਦੇ ਹਵਾਲੇ ਨਾਲ ਆਪਾਂ ਇਸੇ ਪ੍ਰੋਗਰਾਮ ਜ਼ਿਕਰ ਕਰ ਚੁੱਕੇ ਹਾਂ ਕਿ ਉਹਨਾਂ ਨੇ ਇੱਕ ਕਿਤਾਬ ਦੇ ਉਦਘਾਟਨ ਤੇ ਕਿਹਾ ਸੀਗਾ ਕਿ ਮੈਂ ਪਚੱਤਰ ਸਾਲ ਦਾ ਹੋਣ ਜਾ ਰਿਹਾ, ਤੇ ਜਦੋਂ ਪਚੱਤਰ ਸਾਲ ਤੇ ਲੋਈ ਮਿਲੇ ਤਾਂ ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਭਾਈ ਸਾਨੂੰ ਸਨਮਾਨ ਨਹੀਂ ਦੇ ਰਹੇ, ਇਹ ਕਹਿ ਰਹੇ ਨੇ ਕਿ ਕਿਨਾਰੇ ਹੋਵੋ, ਹੋਰ ਲਈ ਜਗ੍ਹਾ ਛੱਡੋ।
ਹੂੰ। ਜੀ ਸਹੀ ਹੈ, ਬਿਲਕੁਲ ਸਹੀ।
ਤੇ ਉਹ ਲੱਗਦਾ ਕੁਝ ਹੋਰ ਕਹਿ ਰਹੇ ਨੇ, ਉਹ ਮੋਦੀ ਨੂੰ ਕਹਿ ਰਹੇ ਨੇ ਕਿ ਤੂੰ ਵੀ ਸਤੰਬਰ 'ਚ ਪਚੱਤਰ ਸਾਲ ਦਾ ਹੋ ਜਾਣਾ, ਕੁਰਸੀ ਛੱਡ ਦੇ।
ਬਿਲਕੁਲ ਸਹੀ, ਹੂੰ ਜੀ।
ਤੇ ਜੇ ਨਹੀਂ ਛੱਡਦੇ ਤਾਂ ਆਰਐਸਐਸ ਛਡਾਉਣ ਦੀ ਦਮ ਰੱਖਦੀ ਹੈ,
ਰੱਖਦੀ ਹੈ ਬਿਲਕੁਲ। ਹੂੰ
ਕਿਉਂਕਿ ਆਰਐਸਐਸ ਕਿਸੇ ਸਮੇਂ ਆਪਣੇ ਆਪ ਨੂੰ ਇਹ ਦੱਸ ਕੇ ਚੱਲਦੀ ਸੀ ਕਿ ਬੀਜੇਪੀ ਪਾਰਟੀ ਵੱਖਰੀ ਹੈ ਜੀ, ਸਾਡਾ ਵੱਖਰਾ ਹੈ।
ਹੂੰ।
ਪਰ ਫਿਰ ਸਥਿਤੀ ਇਹ ਆ ਗਈ ਕਿ ਉਹ ਸਪਸ਼ਟ ਕਹਿਣ ਲੱਗੀ ਕਿ ਸਾਡਾ ਹੀ ਵਿੰਗ ਹੈ, ਅਸੀਂ ਚਲਾਉਂਦੇ ਹਾਂ ਬੀਜੇਪੀ ਨੂੰ।
ਹੂੰ ਹੂੰ।
ਤੇ ਫਿਰ ਸੂਬਿਆਂ 'ਚ ਮੁੱਖ ਮੰਤਰੀ ਤੱਕ ਤੇ ਸੂਬਿਆਂ ਦੀਆਂ ਸਰਕਾਰਾਂ ਨੂੰ ਚਲਾਉਣ ਵਾਲੇ ਨੁਮਾਇੰਦੇ ਤੱਕ ਆਰਐਸਐਸ ਚੋਂ ਲਿਆਂਦੇ, ਚਾਹੇ ਉਹਨੂੰ ਰਾਜਨੀਤਿਕ ਸਮਝ ਸੀ ਚਾਹੇ ਨਹੀਂ, ਚਾਹੇ ਧਰਾਤਲ ਤੇ ਉਹਨਾਂ ਦਾ ਕੋਈ ਤਾਲੁਕਾਤ ਸੀ ਜਾਂ ਨਹੀਂ।
ਲੱਗੇ ਨੇ। ਹੂੰ ਹੂੰ।
ਫਿਰ ਇਸ ਤਰੀਕੇ ਕਰਨਾ ਜਿਹੜਾ ਲਾ ਸਕਦਾ ਉਹ ਹਟਾ ਵੀ ਸਕਦਾ ਜੀ, ਜਿਹੜਾ ਬਣਾ ਸਕਦਾ ਉਹ ਢਾਹ ਵੀ ਸਕਦਾ ਜੀ।
ਹੂੰ ਜੀ।
ਸੋ ਇਸ ਲਈ ਕੀ ਨਰਿੰਦਰ ਮੋਦੀ ਨੇ ਆਰਐਸਐਸ ਦਾ ਗੁਣਗਾਨ ਇਸ ਮੌਕੇ ਇਸ ਲਈ ਕੀਤਾ ਕਿ ਉਹ ਇੰਨੇ ਖੁਸ਼ ਹੋ ਜਾਣ ਕਿ ਪਚੱਤਰ ਸਾਲ ਤੋਂ ਬਾਅਦ ਅੱਖਾਂ ਮੀਚ ਲੈਣ ਤੇ ਕਹਿਣ ਕਿ ਨਾ ਕੋਈ ਗੱਲ ਨਹੀਂ, ਬਣਿਆ ਰਹਿ ਤੂੰ ਹਲੇ।
ਹੂੰ। ਜੀ ਸਹੀ ਹੈ ਬਿਲਕੁਲ।
ਜਾਂ
ਹੂੰ।
ਬਿਹਾਰ 'ਚ ਚੋਣਾਂ ਆ ਰਹੀਆਂ ਤੇ ਬੀਜੇਪੀ ਜਾਣਦੀ ਹੈ ਕਿ ਅਸੀਂ ਮੁੱਦਿਆਂ ਦੇ ਆਧਾਰ ਤੇ ਜੇ ਲੜੇ ਤਾਂ ਕਿਤੇ ਖੋ ਜਾਂਗੇ, ਤਾਂ ਕਿਉਂ ਨਾ ਫਿਰ ਫਿਰਕੂ ਰੰਗ ਦੀ ਪਾਤ ਚਾੜੀਏ।
ਹੂੰ ਹੂੰ। ਹੂੰ ਹੂੰ। ਹੂੰ। ਬਿਲਕੁਲ ਸਹੀ ਹੈ। ਹੂੰ
ਤੇ ਅੱਜ ਲਾਲ ਕਿਲੇ ਤੋਂ ਇਹ ਬੋਲਿਆ ਗਿਆ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਮੈਂ ਬੋਲੂੰਗਾ ਤਾਂ ਵਿਰੋਧੀ ਮੇਰੇ ਤੇ ਹਮਲਾਵਰ ਹੋਣਗੇ, ਉਹ ਸਵਾਲ ਕਰਨਗੇ ਜੀ ਕਿ ਇਹ ਕੀ ਮਤਲਬ ਹੈ ਜੀ, ਕਿਉਂ ਜ਼ਿਕਰ ਕੀਤਾ ਜੀ ਉਹਦਾ, ਉਹਨਾਂ ਸਾਡੇ ਨਾਲ ਪ੍ਰਚਾਰ ਆਪਣੇ ਆਪ ਹੋ ਜਾਊਗਾ।
ਹੂੰ ਹੂੰ।
ਫਿਰ ਉਸ ਡਰ ਖੌਫ ਚੋਂ ਸਾਰੀਆਂ ਧਿਰਾਂ ਉੱਥੇ ਬਿਹਾਰ 'ਚ ਹੈਂ ਸਾਡੇ ਬਾਟੇ ਚ ਆ ਪੈਣਗੀਆਂ ਤੇ ਸਾਡਾ ਵੋਟਾਂ ਨਾਲ ਝੋਲੀਆਂ ਭਰ ਜਾਣਗੀਆਂ। ਕੀ ਉਹ ਬਿਹਾਰ ਲਈ ਬੋਲਿਆ?
ਸਹੀ ਹੈ ਜੀ।
ਜਾਂ ਫਿਰ ਤੁਸੀਂ ਪਹਿਲਾਂ ਗਿਆਰਾਂ ਸਾਲ ਜਾਂ ਜਾਂ ਵਾਜਪਾਈ ਵਾਲੇ ਵੀ ਪੰਜ ਛੇ ਸਾਲ ਲਾ ਲਈਏ, ਸੋਲਾਂ ਸਤਾਰਾਂ ਸਾਲ ਤੁਸੀਂ ਇਸ ਲਈ ਜ਼ਿਕਰ ਨਹੀਂ ਕੀਤਾ ਕਿ ਤੁਸੀਂ ਧਰਾਤਲ ਤੇ ਗਰਾਊਂਡ ਤਿਆਰ ਕਰ ਰਹੇ ਸੀ, ਤੁਸੀਂ ਕਿਤਾਬਾਂ ਬਦਲਤੀਆਂ, ਇਤਿਹਾਸ ਬਦਲਤਾ, ਸਿੱਖਿਆ ਸਿਸਟਮ ਬਦਲਤਾ, ਹੈ ਨਾ, ਸੂਬਿਆਂ 'ਚ ਰੰਗ ਢੰਗ ਬਦਲਤਾ, ਜਿੱਥੇ ਜਿੱਥੇ ਤੁਹਾਡੀ ਸਰਕਾਰ ਆਈ ਆ ਉੱਥੇ ਉਹੋ ਜਿਹਾ ਮਾਹੌਲ ਸਿਰਜਤਾ, ਤੇ ਤੁਹਾਨੂੰ ਲੱਗਿਆ ਕਿ ਹੁਣ ਲਾਲ ਕਿਲੇ ਦੀ ਫਸੀਲ ਤੋਂ ਬੋਲਣ ਦਾ ਮੌਕਾ ਆ ਗਿਆ, ਕਿ ਤਿਰੰਗੇ ਦੇ ਬਰਾਬਰ ਆਰਐਸਐਸ ਦਾ ਝੰਡਾ ਗੱਡਣ ਦਾ ਮੌਕਾ ਆ ਗਿਆ।
ਹੂੰ ਹੂੰ ਹੂੰ।
ਕੀ ਤੁਹਾਡਾ ਰਾਸ਼ਟਰਵਾਦ ਇਹੀ ਹੈ?
ਬਿਲਕੁਲ। ਨਾਲੇ ਜਿਹੜੀ ਆਰਐਸਐਸ ਦੇ ਜੀ ਹੂੰ ਜੀ ਨਾਲੇ ਜਿਹੜੀ ਆਰਐਸਐਸ ਦੇ ਸੋਹਲੇ ਗਾ ਰਹੇ ਨੇ ਆਜ਼ਾਦੀ ਦਿਹਾੜੇ ਤੇ, ਉਹ ਉਸ ਆਰਐਸਐਸ ਨੇ ਤਾਂ ਤਿਰੰਗਾ ਝੰਡਾ ਨਹੀਂ ਲਹਿਰਾਇਆ ਆਪਦੇ ਹੈੱਡਕੁਆਟਰ ਤੇ।
ਬਹੁਤ ਸਵਾਲ ਤੇ ਬਹੁਤ ਅਰਥ।
ਆਜ਼ਾਦੀ ਦੀ ਇਹ ਆਜ਼ਾਦੀ ਦਾ ਹੀ ਪ੍ਰਤੀਕ ਹੈ ਨਾ ਤਿਰੰਗਾ ਝੰਡਾ, ਉਸ ਤੋਂ ਬਾਅਦ ਹੀ ਨੇਸ਼ਨ ਦਾ ਪ੍ਰਤੀਕ ਬਣਿਆ ਨਾ। ਉਹਨੇ ਉਹ ਝੰਡਾ ਨਹੀਂ ਲਾਇਆ ਜਿਹੜੀ ਆਰਐਸਐਸ ਦੇ ਗੁਣਗਾਨ ਗੁਣਗਾਨ ਕਰ ਰਹੇ ਨੇ।